ਜਾਂ ਸਿੱਧੀ ਜਿਹੀ ਗੱਲ ਕਹਿ ਲਓ ਵੀ ਜਿਹੜਾ ਗਿਆਨ ਸਾਡੇ ਸੁੱਖਾਂ ਦਾ ਮੂਲ ਹੈ, ਸਾਡੀਆਂ ਖੁਸ਼ੀਆਂ ਦਾ ਮੂਲ ਹੈ, ਸਾਡੇ ਖੇੜਿਆਂ ਦਾ ਮੂਲ ਹੈ, ਜਿਹਦੇ ਕਰਕੇ ਸਾਨੂੰ ਖੁਸ਼ੀਆਂ, ਖੇੜੇ, ਖੁਸ਼ੀਆਂ ਮਿਲਦੇ ਹਨ। ਸਾਧ ਸੰਗਤ, ਇਹ ਗਿਆਨ ਦੇ ਕਰਕੇ, ਗੁਰੂ ਦੇ ਸ਼ਬਦ ਕਰਕੇ, ਗੁਰੂ ਦੇ ਗਿਆਨ ਕਰਕੇ। ਫਿਰ ਉਹ ਗੁਰੂ ਦੇ ਗਿਆਨ ਨੂੰ ਸੁਣਨਾ ਰੋਜ਼ ਰੋਜ਼ ਚਾਹੀਦਾ ਹੈ, ਕਦੇ ਕਦੇ ਨਹੀਂ, ਰੋਜ਼ ਰੋਜ਼ ਸੁਣਨਾ ਚਾਹੀਦਾ ਹੈ। ਇਹ ਕਦੇ ਕਦੇ ਵਾਲੀ ਜਿਹੜੀ ਆਦਤ ਬਣੀ ਹੋਈ ਹੈ, ਤੇ ਕਈ ਤੇ ਕਦੇ ਕਦੇ ਵੀ ਨਹੀਂ ਚਾਹੁੰਦੇ। ਸਾਧ ਸੰਗਤ, ਕਈ ਤੇ ਚਾਹੁੰਦੇ ਆ ਵੀ ਸਾਡਾ ਕੰਮ ਨਹੀਂ ਇਹ। ਨਹੀਂ ਭਾਈ, ਇਹ ਸਾਰਿਆਂ ਦਾ ਕੰਮ ਹੈ, ਇਹ ਹਰ ਇੱਕ ਦੇ ਲਈ ਹੈ। ਇਹ ਸ਼ਬਦ ਦੀ ਵਿਚਾਰ, ਗੁਰੂ ਦਾ ਗਿਆਨ ਸਾਰਿਆਂ ਦੇ ਲਈ ਹੈ, ਛੋਟਿਆਂ ਲਈ, ਵੱਡਿਆਂ ਲਈ, ਗਰੀਬਾਂ ਲਈ, ਅਮੀਰਾਂ ਲਈ। ਸਾਧ ਸੰਗਤ, ਸਭ ਦੇ ਲਈ ਹੈ, ਹਰ ਇੱਕ ਮਨੁੱਖ ਦੇ ਲਈ ਹੈ। ਇਹ ਸਰਬ ਸਾਂਝਾ ਗਿਆਨ ਹੈ। ਇਸੇ ਕਰਕੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਆਓ ਫਿਰ ਉਹੀ ਗਿਆਨ ਆਪਾਂ ਸਰਵਣ ਕਰ ਲਈਏ। ਜੋ ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ, ਉਹਦੇ ਵਿੱਚ ਹੁਕਮ ਦੀ ਗੱਲ ਚੱਲ ਰਹੀ ਹੈ ਕਿ ਪਰਮੇਸ਼ਰ ਦਾ ਹੁਕਮ ਹੀ ਵਰਤ ਰਿਹਾ ਹੈ ਔਰ ਚਾਰ ਚੁਫੇਰੇ ਵਰਤਦਾ ਹੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ, ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਉਹ ਪ੍ਰਭੂ ਪਰਮੇਸ਼ਰ ਪਰਮਾਤਮਾ, ਸਾਧ ਸੰਗਤ ਜੀ, ਆਪਣੀ ਵਡਿਆਈ ਆਪ ਵੇਖ ਰਿਹਾ ਹੈ ਸੰਸਾਰ ਦੇ ਵਿੱਚ। ਸਾਧ ਸੰਗਤ ਜੀ, ਆਪਣੀ ਵਡਿਆਈ ਆਪ ਵੇਖਦਾ ਹੈ। ਕਿਉਂ ਭਲਾ? ਕਿਉਂਕਿ ਸਮਾਇਆ ਹੋਇਆ ਹੈ। ਨਾਨਕ ਸਭ ਮਹਿ ਰਹਿਆ ਸਮਾਈ। ਉਹ ਸਭ ਪਾਸੇ ਰਮਿਆ ਹੋਇਆ ਹੈ, ਸਮਾਇਆ ਹੋਇਆ ਹੈ। ਦੁਨੀਆ ਦੇ ਰੰਗ ਤਮਾਸ਼ੇ ਹੁਕਮ ਦੇ ਵਿੱਚ ਹੋ ਰਹੇ ਆ। ਸਾਧ ਸੰਗਤ ਜੀ, ਦੁਨੀਆ ਦੇ ਮਹਾਰਾਜ ਕਹਿੰਦੇ ਆ ਰੰਗ ਤਮਾਸ਼ੇ ਉਹਦੇ ਹੁਕਮ ਦੇ ਵਿੱਚ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ, ਕਰ ਕਰ ਵੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਉਹ ਤਾਂ ਆਪਣੀ ਵਡਿਆਈ ਆਪ ਕਰ ਕਰਕੇ ਵੇਖਦਾ ਹੈ। ਸਾਧ ਸੰਗਤ, ਆਪਣੀ ਵਡਿਆਈ, ਆਪਣੀ ਬਜ਼ੁਰਗੀ ਦੇ ਕੰਮ, ਸਿਆਣਪ ਦੇ ਕੰਮ ਕਰ ਕਰਕੇ ਆਪ ਹੀ ਵੇਖ ਰਿਹਾ ਹੈ। ਇਸ ਕਰਕੇ ਉਹ ਕਰਤਾ ਪੁਰਖ ਹੈ, ਕਰਨ ਵਾਲਾ ਹੈ, ਕੁਝ ਨਾ ਕੁਝ ਕਰਦਾ ਹੀ ਰਹਿੰਦਾ ਹੈ। ਸਭ ਕੁਝ ਉਹਦਾ ਕੀਤਾ ਕਰਾਇਆ ਹੁੰਦਾ ਹੈ। ਆਪਣੇ ਕੀਤੇ ਕਰਾਏ ਨੂੰ ਆਪ ਹੀ ਵੇਖ ਰਿਹਾ ਹੈ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ।
ਪ੍ਰਭ ਭਾਵੈ ਮਨੁੱਖ ਗਤ ਪਾਵੈ। ਜੇ ਪ੍ਰਭੂ ਨੂੰ ਚੰਗਾ ਲੱਗੇ ਤਾਂ ਫਿਰ ਕੀ ਹੁੰਦਾ ਭਾਈ? ਮਨੁੱਖ ਗਤ ਪਾਵੈ। ਮਨੁੱਖ, ਮਨ ਰੱਖਣ ਵਾਲਾ ਮਨੁੱਖ। ਸਾਧ ਸੰਗਤ, ਮਹਾਰਾਜ ਕਹਿੰਦੇ ਆ ਭਾਈ, ਉਹ ਤੇ ਜਦੋਂ ਪਰਮੇਸ਼ਰ ਨੂੰ ਭਾ ਜਾਂਦਾ ਏ ਨਾ ਕੋਈ ਮਨੁੱਖ, ਤਾਂ ਉਹ ਗਤ ਪਾਵੈ, ਗਤੀ ਪਾ ਲੈਂਦਾ ਏ। ਜਿਹੜਾ ਮਨੁੱਖ ਪਰਮਾਤਮਾ ਨੂੰ ਭਾ ਗਿਆ, ਉਹ ਉੱਚੀ ਆਤਮਿਕ ਅਵਸਥਾ ਸਾਧ ਸੰਗਤ ਜੀ ਪ੍ਰਾਪਤ ਕਰਦਾ ਹੈ। ਜਾਂ ਇਹ ਕਹਿ ਲਓ, ਜਿਹੜਾ ਪਰਮੇਸ਼ਰ ਨੂੰ ਚੰਗਾ ਲੱਗਦਾ, ਪਰਮਾਤਮਾ ਉਹਨੂੰ ਆਤਮਿਕ ਗਿਆਨ ਬਖਸ਼ਦਾ ਹੈ, ਉਹਨੂੰ ਉੱਚੀ ਆਤਮਿਕ ਅਵਸਥਾ ਬਖਸ਼ਦਾ ਹੈ, ਉਹਨੂੰ ਸਿਆਣਪ ਬਖਸ਼ਦਾ ਹੈ। ਜਿਹੜਾ ਪ੍ਰਭੂ ਪਰਮੇਸ਼ਰ ਨੂੰ ਭਾ ਜਾਂਦਾ ਏ। ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਪਰਮਾਤਮਾ ਨੂੰ ਭਾ ਗਿਆ ਨਾ ਭਾਈ, ਤਾਂ ਪੱਥਰ ਵੀ ਪਾਣੀ ਤੇ ਤਰਦੇ ਵੇਖੇ ਜਾਂਦੇ ਆ। ਫਿਰ ਪੱਥਰ, ਹੁਣ ਕਿਹੜੇ ਪੱਥਰ ਪਾਣੀ ਤੇ ਤਰਦੇ ਵੇਖਾਂਗੇ ਭਾਈ? ਆਮ ਤੌਰ ਤੇ ਪੱਥਰ ਤਾਂ ਡੁੱਬ ਜਾਏਗਾ, ਡੁੱਬਦਾ ਹੀ ਹੈ ਪਾਣੀ ਦੇ ਵਿੱਚ। ਇੱਥੇ ਕਿਹੜੇ ਪੱਥਰ ਦੀ ਗੱਲ ਹੁੰਦੀ ਹੈ? ਜਿਹੜਾ ਬੰਦਾ ਪੱਥਰ ਦਿਲ ਹੋ ਜਾਂਦਾ ਹੈ, ਜਿਹਦੇ ਵਿੱਚੋਂ ਦਇਆ ਖਤਮ ਹੋ ਜਾਂਦੀ ਹੈ, ਜਿਹਦੇ ਵਿੱਚੋਂ ਧਰਮ ਉਡਾਰੀ ਲਾ ਜਾਂਦਾ ਹੈ, ਜਿਹਦੇ ਵਿੱਚੋਂ ਸਾਧ ਸੰਗਤ ਜੀ ਸਹਿਣਸ਼ੀਲਤਾ ਮਿਟ ਜਾਂਦੀ ਹੈ, ਜਿਹਦੇ ਵਿੱਚੋਂ ਪ੍ਰੇਮ ਨਿਕਲ ਜਾਂਦਾ ਏ, ਪੱਥਰ ਹੀ ਹੋ ਗਿਆ, ਹੋਰ ਕੀ ਹੋ ਗਿਆ? ਨਾ ਸਹਿਣਸ਼ੀਲਤਾ ਹੀ ਹੈ, ਨਾ ਪ੍ਰੇਮ ਹੈ, ਨਾ ਨਿਮਰਤਾ ਹੈ, ਨਾ ਸੁਭਾਅ ਵਿੱਚ ਗਰੀਬੀ ਹੈ, ਤੇ ਪੱਥਰ ਹੋ ਗਿਆ ਏ। ਇਹੋ ਜਿਹੇ ਪੱਥਰਾਂ ਦਾ ਵੀ ਜੇ ਪ੍ਰਮਾਤਮਾ ਉਧਾਰ ਕਰਨ ਤੇ ਆ ਜੇ ਨਾ, ਇਹੋ ਜਿਹੇ ਪੱਥਰਾਂ ਦਾ ਵੀ ਉਧਾਰ ਕਰ ਦਿੰਦਾ ਏ। ਹੋਇਆ ਏ ਉਧਾਰ, ਇਤਿਹਾਸ ਵਿੱਚ ਬੜੇ ਪ੍ਰਮਾਣ ਮਿਲਦੇ ਆ। ਸੱਜਣ ਠੱਗ ਤੋਂ ਵੱਡਾ ਪੱਥਰ ਕੋਈ ਹੋ ਸਕਦਾ ਏ? ਕੌਡੇ ਰਾਖਸ਼ ਤੋਂ ਵੱਡਾ ਪੱਥਰ ਕੋਈ ਹੋ ਸਕਦਾ ਏ? ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਭੂਮੀਏ ਚੋਰ ਤੋਂ ਵੱਡਾ ਪੱਥਰ ਕੋਈ ਹੋ ਸਕਦਾ ਏ? ਇਹਨਾਂ ਪੱਥਰਾਂ ਨੂੰ ਗੁਰੂ ਨਾਨਕ ਨੇ ਤਾਰਿਆ। ਇਹ ਪੱਥਰ ਪਾਣੀ ਤੇ ਤਰਦੇ ਵੇਖੇ। ਸਾਧ ਸੰਗਤ, ਪੱਥਰ ਦਿਲ ਹੁੰਦੇ ਆ ਜਿਹੜੇ ਗੁਰੂ ਨੂੰ ਭਾ ਜਾਂਦੇ ਆ, ਪ੍ਰਭੂ ਨੂੰ ਭਾ ਜਾਂਦੇ ਆ, ਤੇ ਫਿਰ ਪ੍ਰਮਾਤਮਾ ਉਹਨਾਂ ਨੂੰ ਵੀ ਤਾਰ ਦਿੰਦਾ ਏ, ਤਾਰ ਦਿੰਦਾ ਏ ਭਾਈ। ਧੰਨੇ ਭਗਤ ਵਰਗੇ ਤਾਰੇ ਆ, ਪੱਥਰ ਦਿਲ ਸੀ, ਪੱਥਰ ਦਿਲ ਤਾਰੇ ਆ। ਇਸੇ ਕਰਕੇ ਧੰਨੇ ਦੀ ਬਾਬਤ ਇੱਕ ਖਿਆਲ ਪ੍ਰਚਲਿਤ ਹੋ ਗਿਆ ਵੀ ਧੰਨੇ ਨੇ ਪੱਥਰ ਚੋਂ ਪਾ ਲਿਆ, ਪੱਥਰ ਚੋਂ ਪਾ ਲਿਆ। ਅਸਲ ਵਿੱਚ ਉਹਦਾ ਦਿਲ ਪੱਥਰ, ਅੰਦਰ ਹਿਰਦਾ ਪੱਥਰ ਹੋਇਆ ਪਿਆ ਸੀ। ਜਦੋਂ ਹਿਰਦੇ ਦੀ ਅਵਸਥਾ ਬਦਲ ਗਈ, ਸੋਚ ਬਦਲ ਗਈ, ਉਹੀ ਪੱਥਰ ਫਿਰ ਤਰਨ ਲੱਗ ਪਿਆ ਪਾਣੀ ਦੇ ਉੱਤੇ। ਰੱਬ ਦੇ ਰੰਗ ਵਿੱਚ ਰੰਗਿਆ ਗਿਆ, ਨਾਮ ਦੇ ਵਿੱਚ ਰੰਗਿਆ ਗਿਆ ਤੇ ਪੱਥਰ ਦੇ ਵਿੱਚੋਂ ਪਾ ਲਿਆ ਏ।
ਸਤਸੰਗ ਇਹਨੂੰ ਕਹਿੰਦੇ ਆ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਵਾਹਿਗੁਰੂ ਨੂੰ ਭਾ ਜਾਵੇ ਨਾ, ਤਾਂ ਪੱਥਰ ਵੀ ਤਰ ਜਾਂਦਾ ਏ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਵਾਹਿਗੁਰੂ ਦੀ ਰਜ਼ਾ ਹੋਵੇ ਤਾਂ ਮਹਾਰਾਜ ਕੀ ਕਹਿੰਦੇ ਆ? ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਸਾਧ ਸੰਗਤ ਜੀ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਬਿਨਾਂ ਸਾਸ ਤੋਂ, ਬਿਨਾਂ ਸਵਾਸ ਤੋਂ। ਜਿਹੜਾ ਗਿਰਿਆ ਪਿਆ, ਡਿੱਗਿਆ ਪਿਆ ਹੈ।